ਬਿਕਰਮ majithiyan, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ 'ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ, ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ, ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ majithiyan ਨੇ ਕਿਹਾ, ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। 100% ਨੋ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ, ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ। ਇੱਕ ਮੁੰਡੇ ਨੇ ਬਹੁਤ ਅੱਛੀ ਕਿਤਾਬ ਲਿਖੀ ਆ, ਅਗਰ ਤੁਹਾਡੇ ਚੋਂ ਕੋਈ ਪੜ੍ਹ ਲਵੇ, ਪੰਜਾਬੀ ਚ ਵੀ ਹੈਗੀ, ਮੈਂ ਤਾਂ ਅੰਗਰੇਜ਼ੀ ਵਾਲੀ ਪੜ੍ਹੀ ਸੀ, Amandeep Singh Sandhu, Journeys Through the Fault Lines of Punjab। ਉਹ ਜਦੋਂ ਮੈਂ ਕਿਤਾਬ ਬੰਦ ਕੀਤੀ, ਜੋ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਅਕਾਊਂਟ ਦਿੱਤਾ, ਸਾਡਾ ਰਾਜ ਭਾਗ ਜਦੋਂ ਟੁੱਟਿਆ, ਉਹ ਪੜ੍ਹ ਹੀ ਨਹੀਂ ਹੁੰਦਾ ਯਾਰ। ਆਪਣਾ ਘਰ ਬਣਿਆ ਹੋਵੇ ਆਲੀਸ਼ਾਨ, ਮਹਾਰਾਜਾ ਰਣਜੀਤ ਸਿੰਘ ਵਰਗਾ ਗੌਰਵਮਈ ਰਾਜ ਜਦੋਂ ਉਹ ਡਿੱਗਿਆ, ਟੁੱਟਿਆ, ਕਾਇਰਾਂ ਨੇ, ਧੋਖੇਬਾਜ਼ਾਂ ਨੇ ਵਿੱਚ ਬਹਿ ਕੇ ਖੰਜਰ ਮਾਰ ਮਾਰ ਕੇ ਹਰਾਇਆ, ਉਦੋਂ ਰੋਇਆ ਮੈਂ। ਸੁਨੀਲ ਜਾਖੜ, ਬੀਜੇਪੀ, ਸਾਡੀ ਵਿਚਾਰਧਾਰਾ ਕਲੈਸ਼ ਕਲੈਸ਼, ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖੈਰੇ ਨਾਲ ਬੜਾ ਧੱਕਾ ਹੋਇਆ ਯਾਰ। ਉਹ ਕਰ ਸਕਦਾ ਕੋਈ? ਤਾੜੀ ਜਾਖੜ ਲਈ ਮਾਰੋ ਜਰਾ। ਬਿਕਰਮ majithiyan, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ, ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ, ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ majithiyan ਨੇ ਕਿਹਾ, ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੋ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ, ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ ਤੁਹਾਡੇ ਸਿਰ ਤੇ। ਸਿਮਰਨਜੀਤ ਸਿੰਘ ਮਾਨ ਐਮਪੀ, ਇੱਕ ਬਜ਼ੁਰਗ, ਅੱਛੇ, ਬਹੁਤ ਠੋਸ ਬੰਦਾ, ਭਾਵੇਂ ਇਕੱਲਾ ਹੀ ਰਹਿ ਜਾਏ ਉਹ, ਉਹਨੂੰ ਜਦੋਂ ਪੁੱਛਿਆ ਗਿਆ, ਇਹ ਗੱਲ ਕੀਤੀ, ਕਹਿੰਦਾ ਖੈਰੇ ਨਾਲ ਧੱਕਾ ਹੋਇਆ।
ਹੋਰ ਅਨੇਕਾਂ, ਕਈਆਂ ਦੇ ਨਾਮ ਭੁੱਲ ਜੂੰਗਾ ਮੈਂ। ਮੇਰੀ ਪਾਰਟੀ ਜਿਹਨੂੰ ਕਹਿੰਦੇ ਨਾ ਕਿ ਕਈ ਵਾਰੀ ਚਲੋ ਲੋਕਾਂ ਨੇ ਗੁੱਸਾ ਕੀਤਾ ਯਾਰ ਕਿ ਪਾਰਟੀ ਨੂੰ ਤਾਂ ਇੱਥੇ ਇਹ ਤਾਂ ਬਿਲਕੁਲ ਸ਼ਰੇਆਮ ਚਿੱਟੇ ਦਿਨ ਧੱਕਾ ਹੋਇਆ ਤੇ ਪਾਰਟੀ ਨੂੰ ਖੜਨਾ ਚਾਹੀਦਾ ਸੀ ਉਹਦੇ ਨਾਲ। ਮੈਨੂੰ ਇਸ ਗੱਲ ਦਾ ਵੀ ਗੁੱਸਾ ਕੋਈ ਨਹੀਂ ਗਾ, ਡਜ਼ੰਟ ਮੈਟਰ। ਮੈਂ ਤੁਹਾਨੂੰ ਅੱਗੇ ਆਣ ਕੇ ਕਹਾਣੀ ਸੁਣਾਉਣਾ ਆਪਣੀ ਜ਼ਰਾ। ਪਰ ਫਿਰ ਵੀ ਮੇਰੀ ਪਾਰਟੀ ਮੇਰੇ ਨਾਲ ਖੜੀ ਰਹੀ ਸਭ, ਸਟਾਰਟਿੰਗ ਫਰੋਮ ਪ੍ਰੈਜ਼ੀਡੈਂਟ ਰਾਜਾ ਵੜਿੰਗ। ਇੱਕ ਵਾਰ ਰਾਜੇ ਵੜਿੰਗ ਲਈ ਤਾੜੀ ਮਾਰੋ। ਉਹਨੇ ਮੈਨੂੰ ਕਿਹਾ ਜਦੋਂ ਮੈਂ ਨਿਕਲਿਆ ਨਾ, ਕਹਿੰਦਾ ਮੈਂ ਆਪਣੇ ਬੇਟੇ ਨੂੰ ਦੱਸ ਰਿਹਾ ਸੀਗਾ ਕਿ ਜੇ ਪੁੱਤ ਹੋਵੇ ਤੇ ਮਹਿਤਾਬ ਵਰਗਾ ਹੋਵੇ। ਇਹ ਮੈਂ ਗੱਲ ਓਪਨ ਕਹਿ ਰਿਹਾ, ਇੱਕ ਵਾਰੀ ਉਹਦਾ ਧੰਨਵਾਦ ਕਰੋ। ਪ੍ਰਤਾਪ ਸਿੰਘ ਬਾਜਵਾ, ਸਾਡੇ ਫੈਮਿਲੀ ਰਿਲੇਸ਼ਨਸ ਨੇ ਉਹਨਾਂ ਦੇ ਪਿਤਾ ਜੀ ਨਾਲ। ਸਰਦਾਰ ਸਤਨਾਮ ਸਿੰਘ ਬਾਜਵਾ ਨੂੰ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਉਹਨੂੰ ਆਪਣੇ ਪਿਤਾ ਜੀ ਦੇ ਨਾਲ ਮਿਲਦੇ ਦੇਖਿਆ, ਉਹ ਮਿਨਿਸਟਰ ਰਹੇ ਨੇ। ਉਹ ਮੈਨੂੰ ਆਏ ਤੇ ਇਹ ਸਾਰੇ ਤਿੰਨ ਤਿੰਨ ਵਾਰੀ ਮਿਲਣ ਆਏ ਮੈਨੂੰ ਜੇਲ੍ਹਾਂ ਦੇ ਵਿੱਚ। ਦਵਿੰਦਰ ਯਾਦਵ ਸਾਡੇ ਜਿਹੜੇ ਜਨਰਲ ਸੈਕਟਰੀ ਬਣੇ, ਉਹ ਬਣੇ। ਚਰਨਜੀਤ ਸਿੰਘ ਚੰਨੀ, ਫਾਰਮਰ ਚੀਫ ਮਿਨਿਸਟਰ, ਹਾ ਦਾ ਨਾਰਾ ਮਾਰਿਆ ਮੇਰੇ ਹੱਕ ਵਿੱਚ। ਸਰਦਾਰ ਨਵਜੋਤ ਸਿੰਘ ਸਿੱਧੂ, ਇੱਕ ਵਾਰ ਤਾੜੀ ਮਾਰੋ, ਉਹਨੇ ਮੇਰੇ ਦਾ ਹਾ ਦਾ ਨਾਰਾ ਮਾਰਿਆ। ਸੁੱਖੀ ਰੰਧਾਵਾ, ਫਾਰਮਰ ਡਿਪਟੀ ਚੀਫ ਮਿਨਿਸਟਰ, ਉਹਨਾਂ ਨੇ ਮਿਲੇ ਮੈਨੂੰ, ਮੇਰੇ ਹੱਕ 'ਚ ਬਿਆਨ ਦਿੱਤਾ ਠੋਕ ਕੇ। ਪ੍ਰਗਟ ਸਿੰਘ, Olympian, captain Indian hockey team, MLA Jalandhar, ਇੱਕ ਵਾਰ ਪ੍ਰਗਟ ਲਈ ਵੀ ਤਾੜੀ ਮਾਰੋ। ਉਸ ਤੋਂ ਬਾਅਦ ਜਿਹੜੇ ਬਾਕੀ ਕੁਲੀਗਸ ਐਮਐਲਏਜ਼, ਬਿਕਰਮ ਚੌਧਰੀ, ਅੱਜ ਬਾਵਾ ਹੈਨਰੀ ਜੀ, ਕਿੱਕੀ ਢਿੱਲੋਂ, ਕੁਸ਼ਲਦੀਪ ਸਿੰਘ ਜੀ, ਚੱਬੇਵਾਲ ਰਾਜਕੁਮਾਰ ਜੀ, ਅੱਜ ਮੈਂ ਕਿਹਾ ਸੀ ਆਇਓ, ਮਦਰ ਬਿਮਾਰ ਨੇ, ਸਮਝ ਗਏ? ਦਰਜਾ ਬਦਰਜਾ ਸਾਰੇ ਐਮਐਲਏਜ਼ ਨੇ। ਗੱਲ ਇਹ ਸੀਗੀ ਲੱਖਾ ਸਿਧਾਣਾ, ਲੱਖਾ ਸਿਧਾਣਾ, ਇੱਕ ਵਾਰ ਉਹਦੇ ਲਈ ਤਾਂ ਜੈਕਾਰਾ ਛੱਡੋ ਲੱਖੇ ਸਿਧਾਣੇ। ਥੋੜਾ ਜਿਹਾ ਮੇਰੀ ਪਾਰਟੀ ਦੇ ਕਈ ਵਾਰੀ ਆਗੂਆਂ ਦੇ ਖਿਲਾਫ ਬੋਲ ਜਾਂਦਾ, ਮੈਂ ਉਹਨੂੰ ਪਿਆਰ ਨਾਲ ਸਮਝਾਉਂਗਾ ਕਿ ਹੁਣ ਆਪਾਂ ਬੋਲਣਾ ਹੀ ਨਹੀਂ ਕਿਸੇ ਦੇ ਖਿਲਾਫ ਯਾਰ, ਛੱਡੋ ਗੱਲ ਨੂੰ, ਆਪਾਂ punjab ਦੀ ਲੜਾਈ ਲੜੀਏ ਅੱਗੇ। ਕਿੰਨਾ ਕੁਝ punjab ਦੇ ਨਾਲ ਹੋ ਰਿਹਾ ਵਾ। ਗੁਰਬਾਣੀ ਚ ਆਉਂਦਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਚ ਸਾਡਾ ਪਾਣੀ ਗੰਦਲਾ ਹੋ ਗਿਆ, ਸਾਡੀ ਆਬੋ ਹਵਾ ਖਰਾਬ ਹੋ ਗਈ, ਕੈਂਸਰ ਨਾਲ ਲੋਕ ਮਰ ਰਹੇ ਨੇ, ਨਸ਼ੇ ਆ ਗਏ punjab ਦੇ ਵਿੱਚ, ਬੇਅਦਬੀਆਂ ਹੋ ਗਈਆਂ, ਸਾਡੇ ਬੱਚੇ ਜਹਾਜ਼ਾਂ ਦੇ ਜਹਾਜ਼ ਭਰ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਾਡੇ ਹਸਪਤਾਲਾਂ ਦੇ ਵਿੱਚ ਗਰੀਬ ਆਦਮੀ ਇਲਾਜ ਨਹੀਂ ਕਰ ਸਕਦਾ, ਪੜ੍ਹਨ ਵਾਸਤੇ ਬੰਦੋਬਸਤ ਹੈ ਨਹੀਂਗਾ। ਇੱਕ ਮੁੱਦਾ ਕਿਤੇ ਯਾਰ, ਇੱਕ ਮੁੱਦਾ ਵਾ। ਮੈਂ ਜਦੋਂ ਜੇਲ੍ਹ ਵਿੱਚ ਗਿਆ, ਮੇਰੇ ਤੇ ਕੈਮਰਾ ਲਾਤਾ ਬੈਰਕ 'ਚ, ਕਮਰੇ ਦੇ ਅੰਦਰ, ਸਵਾਦ ਲੈਣ ਵਾਸਤੇ। ਲੈ ਲਓ ਸਵਾਦ ਯਾਰ, ਲੈ ਲਓ ਸਵਾਦ, ਮੈਨੂੰ ਕੋਈ ਇਤਰਾਜ਼ ਨਹੀਂਗਾ। ਝੂਠੇ ਪਰਚੇ ਕਰਤੇ। ਇਹ ਜਦੋਂ ਤਿੰਨ ਪਹਿਲਾਂ ਪਰਚਿਆਂ 'ਚ ਨਹੀਂ ਫੜ ਸਕੇ ਮੈਨੂੰ, ਉਹਨਾਂ 'ਚ ਮੇਰੀ ਅਗਾਊਂ ਜ਼ਮਾਨਤ ਹੋਈ। ਮੇਰੀ ਸਿਸਟਰ, ਪੁਲਿਸ ਵਾਲੇ ਕਹਿੰਦੇ ਤੁਸੀਂ ਜੀ ਮਾਨ ਦੀ ਘਰ ਵਾਲੀਆਂ ਦੇ ਖਿਲਾਫ ਬੋਲੇ ਜੀ, ਐ ਜੀ ਉਹ ਜੀ, ਨਾਟ ਰਿਅਲਾਈਜ਼ਿੰਗ ਨੇਵੀ ਦੇ ਉਹਨਾਂ ਦੀ ਘਰ ਵਾਲੀ ਆ ਅੱਜ, ਉਹਦੇ ਤੇ 420 ਦਾ ਪਰਚਾ ਦਰਜ ਕੀਤਾ। ਮੈਂ ਕੀ ਕਰਦਾ ਫਿਰ, ਸਮਝਾਇਓ ਮੈਂ ਜ਼ਰਾ। ਮੈਂ ਇਹਨਾਂ ਦੇ ਔਰਤਾਂ ਦੇ ਗਲ ਵਿੱਚ ਜਾ ਕੇ ਹਾਰ ਪਾਉਂਦਾ?
ਆਪਣਾ ਨਹੀਂ ਦੇਖਦੇ ਕੀ ਕੀਤਾ ਤੁਸੀਂ। ਪਰ ਚਲੋ ਛੱਡੋ, ਉਹ ਵੀ ਉਸ ਨੂੰ ਪਾਸੇ ਕਰ ਦਿਓ। ਮੈਂ ਜਦੋਂ ਜੇਲ੍ਹ ਸੀਗਾ, ਜਦੋਂ ਇਹਨਾਂ ਨੇ ਆਪਣੇ ਵੱਲੋਂ ਤਾਂ ਕਿਹਾ ਇਹਨੂੰ ਟੌਰਚਰ ਕਰੋ, ਇਹਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰੋ, ਇਹਨੂੰ ਡਰਾਓ, ਇਹਨੂੰ ਧਮਕਾਓ। ਉਹ ਮੈਂ ਗੱਲ ਫਿਰ ਸ਼ਾਰਟ ਕਹਿ ਦੇਣਾ ਕਿ ਫਿਰ ਭਗਵੰਤ ਤੂੰ ਤਾਂ ਪੜ੍ਹੀ ਨਹੀਂ ਹਿਸਟਰੀ ਯਾਰ। ਕੇਜਰੀਵਾਲ ਨੂੰ ਤਾਂ ਚਲੋ punjab ਦਾ ਨਹੀਂ ਪਤਾ, ਉਹ ਐਵੇਂ ਖੜ ਕੇ ਉੱਥੇ ਕਹਿ ਦਿੰਦਾ ਬੋਲੇ ਸੋ ਨਿਹਾਲ, ਫਰਜ਼ੀ ਹੁੰਦੀ ਆ। ਪਤਾ ਨਹੀਂ ਜੇ ਬਾਹਰ ਜਾਂਦਾ ਕਿਸੇ ਦੂਜੇ ਇਲਾਕੇ ਤਾਂ ਭਾਰਤ ਮਾਤਾ ਦੀ ਜੈ। ਇੱਕ ਤਾੜੀ ਮਾਰੋ, ਸਾਡੇ ਦਰਮਿਆਨ ਆ ਚੁੱਕੇ ਨੇ ਸੁਖਵਿੰਦਰ ਸਿੰਘ ਜੀ ਕੋਟਲੀ, ਐਮਐਲਏ ਆਦਮਪੁਰ, ਇੱਕ ਵਾਰ ਤਾੜੀ ਮਾਰੋ ਜ਼ਰੂਰ। ਬੋਲਿਆ ਪੂਰਾ ਠੋਕ ਕੇ। ਨਵਤੇਜ ਸਿੰਘ ਚੀਮਾ ਜੀ ਕਿੱਥੇ ਨੇ ਜੀ? ਆ ਬਹਿ ਗਏ ਨੇ। ਇਹ ਆ ਤਾਂ ਮੇਰਾ ਛੋਟਾ ਭਰਾ, ਇਹਦੇ ਲਈ ਡਬਲ ਤਾੜੀ ਮਾਰਿਓ ਜਰਾ ਇੱਕ ਵਾਰੀ। ਇਹਨੂੰ ਮੈਂ ਖੜਾ ਕਰਨਾ, ਤੁਹਾਨੂੰ ਦੱਸਤਾ ਵਾ। ਮੈਂ ਆਪਣੇ ਨਾਮ ਤੇ ਵੋਟ ਮੰਗੂਗਾ ਸੁਲਤਾਨਪੁਰ ਤੇ ਜਾ ਕੇ, ਜਾਂ ਮੈਨੂੰ ਚੁਣ ਲਓ ਤੇ ਜਾਂ ਵਪਾਰੀ ਚੁਣ ਲਓ। ਚਲੋ ਉਹਨਾਂ ਨਾਲ ਵੀ ਸਾਡਾ ਕੁਝ ਨਹੀਂ ਗਾ, ਉਹਨਾਂ ਦਾ ਵੀ ਨਾਮ ਨਹੀਂ ਲੈਣਾ ਚਾਹੁੰਦਾ। ਉਹਨਾਂ ਨੇ ਜੋ ਕਰਨਾ ਸੀਗਾ ਉਹਨਾਂ ਨੇ ਵੀ ਕੀਤਾ, ਛੱਡੋ। ਮੈਂ ਜਦੋਂ ਅੰਦਰ ਜੇਲ੍ਹ ਸੀਗਾ, ਮੈਂ ਕਿਤਾਬਾਂ ਪੜ੍ਹੀਆਂ, ਮੈਂ ਆਲਮੋਸਟ 10 ਕੁ ਚੰਗੀਆਂ ਪਾਏਦਾਰ ਕਿਤਾਬਾਂ ਪੜ੍ਹੀਆਂ। ਇੱਕ ਮੁੰਡੇ ਨੇ ਬਹੁਤ ਅੱਛੀ ਕਿਤਾਬ ਲਿਖੀ ਆ, ਅਗਰ ਤੁਹਾਡੇ ਚੋਂ ਕੋਈ ਪੜ੍ਹ ਲਵੇ, ਪੰਜਾਬੀ ਚ ਵੀ ਹੈਗੀ, ਮੈਂ ਤਾਂ ਅੰਗਰੇਜ਼ੀ ਵਾਲੀ ਪੜ੍ਹੀ ਸੀ, Amandeep Singh Sandhu, Journeys Through the Fault Lines of Punjab. Punjab ਦੇ ਵਿੱਚ ਕੀ ਕੀ ਵਾਪਰਿਆ, ਨਿੱਕੀ ਨਿੱਕੀ ਡਿਟੇਲ। ਐਡੀ ਕਿਤਾਬ 400-450 ਸਫੇ ਦੀ ਮੈਂ ਪੜ੍ਹੀ। ਔਰ ਜਦੋਂ ਮੈਂ ਕਿਤਾਬ ਬੰਦ ਕੀਤੀ, ਜੋ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਅਕਾਊਂਟ ਦਿੱਤਾ, ਸਾਡਾ ਰਾਜ ਭਾਗ ਜਦੋਂ ਟੁੱਟਿਆ, ਉਹ ਪੜ੍ਹ ਹੀ ਨਹੀਂ ਹੁੰਦਾ ਯਾਰ। ਉਦਣ ਰੋਇਆ ਮੈਂ punjab ਦੇ ਵਿੱਚ, ਜੇਲ੍ਹ 'ਚ ਮੈਂ ਰੋਇਆ। ਉਹ ਮੈਨੂੰ ਡਰ ਦੇ ਆਂਸੂ ਨਹੀਂ ਸੀਗੇ, ਹੰਝੂ ਨਹੀਂ ਸੀਗੇ, ਉਹ ਮੈਨੂੰ ਜਦੋਂ ਮੈਂ ਆਪਣੀ ਕੌਮ ਤੇ ਸਟੇਟ ਸੋਚੀ, ਦੇਖਿਆ, ਆਪਣਾ ਘਰ ਬਣਿਆ ਹੋਵੇ ਆਲੀਸ਼ਾਨ, ਮਹਾਰਾਜਾ ਰਣਜੀਤ ਸਿੰਘ ਵਰਗਾ ਗੌਰਵਮਈ ਰਾਜ ਜਦੋਂ ਉਹ ਡਿੱਗਿਆ, ਟੁੱਟਿਆ, ਕਾਇਰਾਂ ਨੇ, ਧੋਖੇਬਾਜ਼ਾਂ ਨੇ ਵਿੱਚ ਬਹਿ ਕੇ ਖੰਜਰ ਮਾਰ ਮਾਰ ਕੇ ਹਰਾਇਆ, ਉਦੋਂ ਰੋਇਆ ਮੈਂ।